ਕਿ ਸ਼ਰਾਰਤੀ ਅਨਸਰਾਂ ਨੂੰ ਜਦ ਵੀ ਮੌਕਾ ਮਿਲਦਾ ਹੈ, ਸ਼ਰੀਫ ਬੰਦੇ ਨੂੰ ਦਿੰਦੇ ਨੇ ਇਹ ਚੇਪ ਸਾਥੀਓ, ਮਤਲਬ ਮਸਲ ਦਿੰਦੇ ਨੇ, ਸ਼ਰੀਫ ਬੰਦੇ ਨੂੰ ਦਿੰਦੇ ਨੇ ਇਹ ਚੇਪ ਸਾਥੀਓ। ਨਵੇਂ ਸ਼ਹਿਰ ਦੀ ਗੱਲ ਕਰਾਂ ਜਾਂ ਕਹਿ ਲਈਏ kothi road ਦੀ ਗੱਲ ਕਰਾਂ, ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਆ ਕਿ ਇੱਥੇ Safe ਵੀ ਨਹੀਂ ਰਿਹਾ Safe ਸਾਥੀਓ, Safe ਵੀ ਨਹੀਂ ਰਿਹਾ Safe ਸਾਥੀਓ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਣਾ ਵੀਡੀਓ ਕਿਸ ਬਾਬਤ ਬਣਾਉਣੀ। ਸਾਥੀਓ, ਇਹ ਗੱਲ ਆਖੀ ਜਾਂਦੀ ਹੈ ਕਿ ਐਰੋਪਲੇਨ ਦੇ ਅੰਦਰ ਇੱਕ ਬਲੈਕ ਬਾਕਸ ਹੁੰਦਾ। ਜਦ ਐਰੋਪਲੇਨ ਕਿਤੇ ਕ੍ਰੈਸ਼ ਵੀ ਹੋ ਜਾਵੇ ਤਾਂ ਬਲੈਕ ਬਾਕਸ 'ਚ ਗੱਲਾਂ ਰਿਕਾਰਡ ਰਹਿ ਜਾਂਦੀਆਂ, ਉਹ ਖਤਮ ਨਹੀਂ ਹੁੰਦਾ, ਉਹ ਨਸ਼ਟ ਨਹੀਂ ਹੁੰਦਾ। ਇਸੇ ਤਰੀਕੇ Safe ਹੁੰਦਾ। ਲੋਕੀ ਦੁਕਾਨਾਂ ਅੰਦਰ Safe ਰੱਖਦੇ ਆ, ਜੁਐਲਰੀ ਸ਼ਾਪ ਵਾਲੇ ਰੱਖਦੇ ਆ ਜਾਂ ਮਨੀ ਟਰਾਂਸਫਰ, ਮਨੀ ਐਕਸਚੇਂਜ ਵਾਲੇ Safe ਰੱਖਦੇ ਆ ਕਿ Safe ਨੂੰ ਕੋਈ ਚੱਕ ਕੇ ਨਹੀਂ ਲਿਜਾ ਸਕਦਾ, ਇਹਨੂੰ ਤੋੜਨਾ ਬਹੁਤ ਔਖਾ ਹੈ। ਪਰ ਜੇ ਅਸੀਂ ਤੁਹਾਨੂੰ ਕਹੀਏ ਕਿ ਨਵਾਂਸ਼ਹਿਰ ਦੇ kothi road ਤੇ Safe ਹੀ ਨਹੀਂ Safe ਰਿਹਾ, ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ। ਪਰ ਇੱਥੇ ਗੱਲ ਕਹਿਣੀ ਬਹੁਤ ਬਣ ਜ਼ਰੂਰੀ ਬਣਦੀ ਹੈ ਕਿ ਇੱਕ ਬੰਦਾ ਪਹਿਲਾਂ ਸੋਚਦਾ ਕਿ ਯਾਰ ਬੇਰੁਜ਼ਗਾਰੀ ਬਹੁਤ ਹੈ, ਕੰਮਕਾਰ ਕਰੀਏ, ਚਾਰ ਪੈਸੇ ਆਉਣਗੇ, ਬਿਜ਼ਨਸ ਚੱਲੇਗਾ, Safe ਹੋ ਜਾਵਾਂਗੇ। ਫਿਰ ਬੰਦਾ ਸੋਚਦਾ ਕਿ ਦੁਕਾਨ ਯਾਰ ਸੁਨਸਾਨ ਏਰੀਏ 'ਚ ਨਹੀਂ ਲੈਣੀ, kothi road ਵਰਗੇ ਮਾਰਗ ਤੇ ਲੈਂਦੇ ਆ, Safe ਹੋ ਜਾਵਾਂਗੇ। ਫਿਰ ਬੰਦਾ ਸੋਚਦਾ ਕਿ ਯਾਰ ਸ਼ਟਰ ਵਧੀਆ ਲਵਾ ਲਈਏ, ਲੌਕ ਵਧੀਆ ਲਵਾ ਲਈਏ, Safe ਹੋ ਜਾਵਾਂਗੇ। ਫਿਰ ਬੰਦਾ ਸੋਚਦਾ ਕੈਮਰੇ ਲਵਾ ਲਈਏ, Safe ਹੋ ਜਾਵਾਂਗੇ। ਫਿਰ ਬੰਦਾ ਸੋਚਦਾ ਲੋਕਰ ਪੱਕੇ ਕਰਾ ਲਈਏ, Safe ਹੋ ਜਾਵਾਂਗੇ। ਉਸ ਤੋਂ ਵੀ ਉੱਤੇ ਬੰਦਾ ਸੋਚਦਾ ਕਿ ਦੁਕਾਨ ਦੇ ਅੰਦਰ Safe ਰੱਖ ਲਈਏ, Safe ਹੋ ਜਾਵਾਂਗੇ। ਪਰ ਚੋਰ ਇੰਨੇ ਸ਼ਾਤਰ ਆ ਕਿ Safe ਦੇ ਅੱਗੇ ਅਨ ਲਾ ਦਿੰਦੇ ਆ ਤੇ ਅਨਸੇਫ ਕਰ ਦਿੰਦੇ ਆ ਤੁਹਾਡੀ ਸਾਰੀ ਕੀਤੀ ਹੋਈ ਮਿਹਨਤ। ਇਹੀ ਇੱਥੇ ਹੋਇਆ। ਸਵੇਰੇ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਸੀ, kothi road ਤੇ ਮੌਜੂਦ ਆ। ਬਿਲਕੁਲ ਮੇਰੇ ਸਾਹਮਣੇ ਪ੍ਰਾਸ਼ਰ ਮਨੀ ਐਕਸਚੇਂਜ ਦੀ ਦੁਕਾਨ ਹੈ ਔਰ ਬਿਲਕੁਲ ਮੇਰੇ ਨਾਲ ਇੱਥੇ ਬੀਕੇ ਐਂਟਰਪ੍ਰਾਈਜ਼ਸ ਹੈ। ਇਹਨਾਂ ਦੋਨਾਂ ਦੁਕਾਨਾਂ ਤੇ ਵੱਡਾ ਹੱਥ ਚੋਰਾਂ ਦੇ ਗੈਂਗ ਵੱਲੋਂ ਮਾਰਿਆ ਗਿਆ। ਸੀਸੀਟੀਵੀ ਤਸਵੀਰਾਂ ਤੁਹਾਨੂੰ ਦਿਖਾ ਦੇਣੀਆਂ, ਸਵੇਰੇ ਵੀ ਤੁਹਾਨੂੰ ਦਿਖਾਈਆਂ ਸੀਗੀਆਂ, ਲੇਕਿਨ ਉਦੋਂ ਮੋਬਾਈਲ ਨਾਲ ਸ਼ੂਟ ਕੀਤੀਆਂ ਸੀ। ਹੁਣ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਦੇਣੀਆਂ ਜਿਹੜੀਆਂ ਸਾਡੇ ਤੱਕ ਪਹੁੰਚੀਆਂ। ਤਾਂ ਚੋਰ ਪਹਿਲਾਂ ਇਸ ਦੁਕਾਨ ਨੂੰ ਨਿਸ਼ਾਨਾ ਬਣਾਉਂਦੇ, ਜੋ ਸਾਡੇ ਤੱਕ ਗੱਲ ਪਹੁੰਚੀ ਆ। ਇੱਧਰੋਂ ਪੈਸੇ ਚੱਕ ਲੈਂਦੇ ਆ, ਇੱਧਰ ਸ਼ਟਰ ਤੋੜਦੇ ਆ, ਉਸ ਤੋਂ ਬਾਅਦ ਜਿਹੜਾ ਅਲਮੀਨੀਅਮ ਦਾ ਦਰਵਾਜ਼ਾ ਉਹ ਖੁੱਲ੍ਹਾ ਹੁੰਦਾ, ਅੰਦਰ ਦਾਖਲ ਹੋ ਜਾਂਦੇ ਆ, ਡੀਵੀਆਰ ਚੱਕ ਕੇ ਲੈ ਜਾਂਦੇ ਆ। ਫਿਰ ਆਹ ਵਾਲੀ ਦੁਕਾਨ ਦਾ ਸ਼ਟਰ ਭੰਨਦੇ ਆ। ਹੁਣ ਤਾਂ ਸ਼ਟਰ ਦੀ ਰਿਪੇਅਰ ਹੋ ਗਈ ਆ, ਸ਼ਾਮ ਦੇ ਤਕਰੀਬਨ ਛੇ ਵੱਜ ਚੁੱਕੇ ਆ। ਤਾਂ ਅੰਦਰੋਂ Safe ਹੀ ਚੱਕ ਕੇ ਲਿਆਂਦੇ ਆ। ਢਾਈ ਤੋਂ ਤਿੰਨ ਕੁਆਂਟਲ ਵਜਨ ਦੱਸਿਆ ਜਾ ਰਿਹਾ Safe ਦਾ, ਔਰ Safe ਨੂੰ ਚੱਕਣ ਲਈ ਕੋਈ ਜਗ੍ਹਾ ਵੀ ਨਹੀਂ ਹੈਗੀ ਕਿ ਟੈਚੀ ਨਹੀਂ ਆ ਕਿ ਇੱਕ ਪਾਸੇ ਹੱਥ ਪਾ ਕੇ ਚੱਕ ਲਿਆ। ਤਾਂ Safe ਨੂੰ ਧੱਕਾ ਮੁੱਕੀ ਕਰਕੇ ਘੜੀ ਘਸੀੜ ਘਸੀੜ ਕੇ ਲੈ ਕੇ ਆਉਂਦੇ ਆ। ਸਵਿਫਟ ਗੱਡੀ ਇੱਥੇ ਖੜੀ ਹੁੰਦੀ ਆ, ਪਹਿਲਾਂ ਪਿਛਲੀ ਸੀ ਤਾਕੀ ਖੋਲ ਕੇ ਸੀਟ ਤੇ ਰੱਖਣ ਦੀ ਕੋਸ਼ਿਸ਼ ਕਰਦੇ ਆ ਗੱਡੀ, ਕਿਉਂਕਿ ਨਿਊਟਰਲ ਚ ਨਿਊਟਰਲ ਚ ਹੁੰਦੀ ਆ, ਗੱਡੀ ਅੱਗੇ ਨਿਕਲਦੀ ਆ। ਫਿਰ ਉਸ ਤੋਂ ਬਾਅਦ Safe ਨੂੰ ਪਿਛਲੀ ਸੀਟ ਸਿੱਟ ਕੇ ਡਿੱਕੀ 'ਚ ਰੱਖ ਕੇ ਲੈ ਜਾਂਦੇ। ਔਰ ਦੱਸਣ ਵਾਲੇ ਵੀ ਦੱਸਦੇ ਆ ਕਿ ਗਾਂਹ ਜਾ ਕੇ ਗੱਡੀ ਦੀ ਇੱਕ ਬ੍ਰੇਕ ਵੀ ਲੱਗੀ ਆ, ਉਹ ਕਿੱਥੇ ਲੱਗੀ ਤੁਹਾਨੂੰ ਸੀਸੀਟੀਵੀ ਰਾਹੀਂ ਦਿਖਾਉਂਦੇ ਆ। ਪ੍ਰੈਸ਼ਰ ਮਨੀ ਐਕਸਚੇਂਜ ਵਾਲਿਆਂ ਨਾਲ ਵੀ ਮੇਰੇ ਸਵੇਰੇ ਗੱਲ ਹੋਈ ਸੀਗੀ, ਉਹ ਵਰਜਨ ਵੀ ਸੁਣਾਉਂਦੇ ਤੇ ਨਾਲ ਦੀ ਨਾਲ ਸੁਣਾਉਂਦੇ ਆ ਨਵਾਂ ਸ਼ਹਿਰ ਦੇ ਐਸਪੀ ਜਾਂਚ ਡਾਕਟਰ ਮੁਕੇਸ਼ ਉਹਨਾਂ ਦਾ ਕੀ ਕਹਿਣਾ।
ਅੱਜ ਮਾਰਨਿੰਗ ਦੇ ਵਿੱਚ ਇੱਕ ਇਤਲਾਹ ਮਿਲੀ ਸੀਗੀ ਕੰਟਰੋਲ ਰੂਮ ਤੋਂ ਕਿ ਅ, ਦੋ ਮ- ਜਿਹੜੇ ਫਾਈਨੈਂਸ ਐਕਸਚੇਂਜਰ ਜਿਹੜੀਆਂ ਦੁਕਾਨਾਂ ਹੈ, ਆਹਮਣੇ ਸਾਹਮਣੇ ਹੀ ਹੈ, ਇਹਨਾਂ ਦੇ ਵਿੱਚ ਕਿਸੇ ਨੇ ਸ਼ਟਰ ਤੋੜ ਕੇ ਤੇ ਇਹਨਾਂ ਦੇ ਚੋਰੀ ਕੀਤੀ ਹੈ। ਤਾਂ ਇਸ ਸੰਬੰਧੀ ਜਿਹੜੀ ਹੈਗੀ ਹੈ S H O city C I A team ਜਿਹੜੀ ਹੈਗੀ ਹੈ, ਮੌਕੇ ਤੇ ਪੁੱਜ ਕੇ ਜਿਹੜੀ ਹੈਗੀ ਉਹਨਾਂ ਨੇ ਆਪਣੀ ਤਫਤੀਸ਼ ਆਰੰਭ ਕਰ ਦਿੱਤੀ ਹੈ। ਤਾਂ ਇਹਦੇ ਵਿੱਚ ਆਪਾਂ ਮਾਮਲਾ ਦਰਜ ਕਰਕੇ ਜਿਹੜੇ ਜਿਹੜੇ ਵੀ ਕਲਪਰੇਟਸ ਜਿਹੜੇ ਹੈਗੇ, ਜਲਦ ਤੋਂ ਜਲਦ ਇਹਨਾਂ ਨੂੰ ਆਪਾਂ ਗ੍ਰਿਫਤਾਰ ਕਰਾਂਗੇ।
ਸਰ,
ਸਰ, ਨੁਕਸਾਨ ਕਿੰਨਾ ਕੁ ਹੋਇਆ ਇਹਨਾਂ ਦਾ ਪਤਾ ਕੋਈ?
ਇਹ ਜੀ ਇਹਨਾਂ ਦੇ ਓਨਰਸ ਨਾਲ ਗੱਲ ਕਰ ਰਹੇ ਹਾਂ, ਕੋਈ ਸਟੇਟਮੈਂਟ ਲਵਾਂਗੇ, ਜਿਸ ਤਰੀਕੇ ਨਾਲ ਸਾਨੂੰ ਲਿਖਵਾਉਣਗੇ, ਇਹ ਆਪਣੇ ਅਕਾਊਂਟਸ ਵਗੈਰਾ ਚੈੱਕ ਕਰ ਰਹੇ, ਜਿਸ ਤਰੀਕੇ ਨਾਲ ਸਾਨੂੰ ਦੱਸਣਗੇ ਤੇ ਆਪਾਂ ਉਹ ਉਹ ਜਿਹੜੇ ਹੈਗਾ ਅਕੋਰਡਿੰਗਲੀ ਐਫ ਆਈ ਆਰ ਦਰਜ ਕਰਾਂਗੇ।
ਕਿੰਨੇ ਕੁ ਬੰਦੇ ਸੀ ਸਰ, ਸੀਸੀਟੀਵੀ ਕੈਮਰੇ 'ਚ ਪਤਾ ਲੱਗਾ?
ਫਿਲਹਾਲ ਆਪਾਂ ਜਿਹੜੀ ਸੀਸੀਟੀਵੀ ਫੁਟੇਜ ਚੈੱਕ ਕੀਤੀ, ਉਹਦੇ 'ਚ ਚਾਰ ਅ, ਮੁਜਰਿਮ ਜਿਹੜੇ ਸੀਗੇ ਆਪਾਂ ਨੂੰ ਦਿਖਾਈ ਦਿੱਤੇ ਹੈ ਤੇ ਉਹਨਾਂ ਦੀ ਆਇਡੈਂਟੀਫਿਕੇਸ਼ਨ, ਉਹਨਾਂ ਦੀ ਜਿਹੜੀ ਭਾਲ ਜਿਹੜੀ ਹੈਗੀ ਉਹ ਚੱਲ ਰਹੀ ਹੈ।
ਸਰ, ਇਹ ਕੁਛ ਸਮਾਂ ਪਹਿਲਾਂ ਬੀਕੇ ਐਂਟਰਪ੍ਰਾਈਜ਼ਸ ਤੇ ਪਹਿਲਾਂ ਵੀ ਇੱਕ ਵਾਰੀ ਚੋਰ ਦਾ ਆਏ ਆ, ਜਿਹੜੇ ਮਾਲਕ ਨੇ ਉਹਨਾਂ ਨੂੰ ਭਜਾਇਆ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਚੀਜ਼ ਪਹਿਲਾਂ ਵੀ ਇੱਕ ਰਿਪੋਰਟ ਹੋਈ ਸੀਗੀ, ਜਿਹਦੇ ਵਿੱਚ ਆਪਾਂ ਆਲਰੇਡੀ ਆਪਾਂ ਮੁਕੱਦਮਾ ਦਰਜ ਕਰਕੇ ਉਹ ਬੰਦੇ ਵੀ ਜਿਹੜੇ ਸੀਗੇ ਆਪਾਂ ਚੈੱਕ ਕੀਤਾ। ਫਿਲਹਾਲ ਜੇਲ੍ਹ ਦੇ ਵਿੱਚ ਹੀ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ। ਇਹ ਵੀ ਬੰਦੇ ਜਿਹੜੇ ਹੈਗੇ, ਇਹਨਾਂ ਨੂੰ ਆਪਾਂ ਅਲੱਗ-ਅਲੱਗ ਜਿਹੜੀਆਂ ਟੈਕਨੀਕਲਸ ਸਾਡੀਆਂ ਹਿਊਮਨ ਇਨਪੁਟਸ ਜਿਹੜੀਆਂ ਹੈਗੀਆਂ, ਉਦੋਂ ਆਪਾਂ ਉਹਨਾਂ ਦੀ ਭਾਲ ਜਿਹੜੀ ਕਰ ਰਹੇ ਹਾਂ।
ਸਰ, ਜਿਹਦਾ ਪੀਸੀਆਰ ਟੀਮਾਂ ਜਿਹੜੀਆਂ ਇਹ ਅਲਰਟ ਤੇ ਨਹੀਂ ਹੁੰਦੀਆਂ, ਸ਼ਹਿਰ ਦੇ ਵਿੱਚ ਘੁੰਮਦੇ ਆ, ਇਹ ਤਾਂ ਸਵੇਰੇ ਤੜਕੇ ਦੀ ਵਾਰਦਾਤ ਵਾ।
ਦੇਖੀਏ, ਟੀਮਾਂ ਜਿਹੜੀਆਂ ਹੈਗੀਆਂ ਆਲਰੇਡੀ ਜਿਹੜੇ ਸਾਡੇ ਨਵੇਂ ਐਸਐਸਪੀ ਸਾਹਿਬ ਆਏ ਆ, ਪਰ ਟੀਮਾਂ ਜਿਹੜੀਆਂ ਹੈਗੀਆਂ ਇਹ ਇਹਨਾਂ ਨੂੰ ਆਪਾਂ ਔਗਮੈਂਟ ਕੀਤੀ ਹੈ ਪੂਰੀ ਦੀ ਪੂਰੀ ਸਿਕਿਉਰਿਟੀ ਫੋਰ ਸ਼ਹਿਰ ਦੀ। ਲੇਕਿਨ ਫਿਰ ਵੀ ਜਿਹੜਾ ਉਹ ਹਰ ਜਗ੍ਹਾ ਦੇ ਉੱਪਰ ਜਿਹੜੀ ਹੈਗੀ ਹੈ ਪ੍ਰੈਜ਼ੈਂਸ ਪੁਲਿਸ ਦੀ ਨਹੀਂ ਹੋ ਸਕਦੀ ਤੇ ਸ਼ਰਾਰਤੀ ਅਨਸਰ ਇਸੇ ਚੀਜ਼ ਦਾ ਜਿਹੜਾ ਮਤਲਬ ਕਿ ਉਹ ਉਹ ਸਹਾਰਾ ਲੈ ਕੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੰਦਾ। Thank you.
ਮਤਲਬ ਇਹਦੇ ਗੱਲੇ ਵਿੱਚ ਹੀ ਪੈਸੇ ਪੈਸੇ ਤੁਹਾਡੇ ਕਿੰਨਾ ਕਿੰਨਾ ਨੁਕਸਾਨ ਹੈ ਜੀ?
ਹਾਂਜੀ। ਬਹੁਤ ਢਾਈ ਢਾਈ ਕੁ ਲੱਖ ਰੁਪਏ, ਢਾਈ ਕੁ ਤਿੰਨ ਲੱਖ ਰੁਪਏ।
ਢਾਈ ਤੋਂ ਤਿੰਨ ਲੱਖ। ਹੋਰ ਤਾਂ ਨਹੀਂ ਕੋਈ ਚੀਜ਼ ਇੱਥੋਂ ਚੱਕ ਕੇ ਲੈ ਕੇ ਗਏ?
ਸਭ ਕੁਝ ਲੱਗੇ, ਡੀਵੀਆਰ, ਕੈਮਰੇ ਸਭ ਲੱਗੇ ਜੀ।
ਤੇ ਪਤਾ ਕਿੰਨੇ ਵਜੇ ਘਟਨਾ ਹੋਈ ਜੀ ਇਹ ਕੁਛ?
ਨਹੀਂ, ਕੁਛ ਨਹੀਂ ਪਤਾ ਜੀ।
ਪੁਲਿਸ ਨੂੰ ਇਨਫੋਰਮ ਕਰਤਾ ਜੀ?
ਹਜੇ ਨਹੀਂ ਕੀਤਾ ਜੀ।
ਹਾਂਜੀ, ਆਈ ਹੈ ਜੀ।
ਤੇ ਤੁਹਾਡੇ ਬੱਚਿਆਂ ਨੇ ਦੱਸਿਆ ਕਿ ਕੋਈ ਬਾਹਰ ਖੜਾ
ਉਹ ਬੱਚੇ ਪੜ੍ਹ ਰਹੇ ਸੀਗੇ ਤੇ ਉਹਨੇ ਫਿਰ ਦੱਸਿਆ, ਕਹਿੰਦੇ ਕੋਈ ਸ਼ੀਸ਼ੇ, ਅਸੀਂ ਤਾਂ ਕਿਹਾ ਕਿ ਕੋਈ ਜਿੱਦਾਂ ਬਾਹਰ ਕਚਰਾ ਚੁੱਕਣ ਵਾਲੇ ਹੁੰਦੇ ਆ, ਉਹਨੇ ਉਹ ਮਤਲਬ ਕੋਈ ਟਿਊਬਾ ਟਾਬਾ ਜਿੱਦਾਂ ਭੰਨਦੇ ਆ।
ਜਾਂ ਕੋਈ ਟਿਊਬਾਂ ਟਾਬਾ ਭੰਦਾ।
ਇੰਨਾ ਪੰਜ ਵਜੇ ਕਦੇ ਕੋਈ ਆਸ ਵੀ ਨਹੀਂ ਕਰਦਾ ਕਿ ਇਦਾਂ ਮਤਲਬ ਕਿ ਇਦਾਂ ਦਾ ਕੋਈ ਕੰਮ ਹੋ ਸਕਦਾ, ਕਿਉਂਕਿ ਜਨਤਾ ਆਮ ਸੈਰ ਤੇ ਲੋਕ ਤੁਰੇ ਜਾਂਦੇ ਆ।
ਇੱਥੇ ਕਿੰਨੇ ਕੁ ਵਜੇ ਲੋਕ ਸੈਰ ਤੇ ਆ ਜਾਂਦੇ ਆ ਆ ਮਾਰਗ ਤੇ?
ਸੈਰ ਤੇ ਤਾਂ ਚਾਰ ਵਜੇ ਤੋਂ ਸ਼ੁਰੂ ਹੋ ਜਾਂਦੇ ਆ ਇਹ ਤਾਂ।
ਚਾਰ ਵਜੇ ਸ਼ੁਰੂ ਹੋ ਜਾਂਦੇ ਆ ਜੀ।
ਤਾਂ ਹੋ ਸਕਦਾ ਕਿਸੇ ਨੇ ਦੇਖਿਆ ਹੋਵੇ, ਡਰ ਗਿਆ ਹੋਵੇ।
ਇਹ ਹੁਣ ਤੇ ਕੁਛ ਨਹੀਂ ਕਹਿ ਸਕਦੇ।
ਅੱਛਾ, ਫਿਰ ਫਿਰ ਜਦੋਂ ਬੱਚੇ ਨੱਸੇ ਆਵਾਜ਼ ਆਈ ਹੈ, ਉਹ ਕਿੰਨੇ ਕੁ ਵਜੇ ਦਾ ਟਾਈਮ ਹੈ?
ਉਹ ਪੰਜ ਵਜੇ ਤੱਕ ਟਾਈਮ। ਬੱਚੇ ਤਾਂ ਪੜ੍ਹ ਰਹੇ ਸੀ, ਉਹਨੇ ਫਿਰ ਉਹਨੇ ਇੰਨਾ ਧਿਆਨ ਨਹੀਂ ਕੀਤਾ।
ਪੰਜ ਵਜੇ ਦਾ ਟਾਈਮ।
ਉਹ ਤਾਂ ਉਹਦਾ ਹੁਣ ਦੱਸਿਆ ਕਿ ਆਵਾਜ਼ਾਂ ਆ ਰਹੀਆਂ ਸੀ, ਕੋਈ ਭੰਨਣ ਦੀਆਂ ਆਵਾਜ਼ਾਂ ਆ ਰਹੀਆਂ ਸੀ, ਸ਼ੀਸ਼ੇ ਟੁੱਟਣ ਦੀਆਂ ਆ ਰਹੀਆਂ ਸੀ।
ਔਰ ਦੇਖੋ ਭਾਜੀ, ਇੱਕ ਨਹੀਂ ਦੋ ਦੁਕਾਨਾਂ ਆਮਣੇ ਸਾਹਮਣੇ। ਹੈਰਾਨਗੀ ਦੀ ਗੱਲ ਇਹ ਆ, ਕਿੱਡਾ ਹੌਸਲਾ ਉਹਨਾਂ ਦੇ ਵਿੱਚ ਜ਼ਿਆਦਾ ਆ।
ਉਹ ਤਾਂ ਅਸੀਂ ਜਦੋਂ ਬਾਹਰ ਆ ਕੇ ਦੇਖਿਆ, ਇੱਕ ਦੁਕਾਨ ਭੰਨੀ ਹੋਈ ਆ, ਸਾਡਾ ਧਿਆਨ ਤਾਂ ਉਧਰ ਹੀ ਸੀਗਾ। ਫਿਰ ਅਸੀਂ ਇੱਕ ਲੌਕ ਟੁੱਟਿਆ ਦੇਖਿਆ ਤਾਂ ਫਿਰ ਮੈਂ ਇਹਨਾਂ ਨੂੰ ਦੱਸਿਆ, ਮੈਂ ਕਿਹਾ ਇਹ ਇੱਧਰ ਵੀ ਲੌਕ ਹੈ ਨਹੀਂ ਤੇ ਸ਼ਟਰ ਬੰਦ ਸੀਗਾ।
ਨਹੀਂ, ਪਰ ਫਿਰ ਇਹਦਾ ਸ਼ਟਰ ਚੱਕ ਹੋਇਆ ਸੀ ਇਹਦਾ ਵੀ? ਸ਼ਟਰ ਥੱਲੇ ਸੀਗਾ।
ਹਾਂ, ਇਸੇ ਕਰਕੇ ਨਹੀਂ ਸੀ ਇੱਧਰ ਧਿਆਨ ਜਾ ਰਿਹਾ।
ਸ਼ਟਰ ਸਿੱਟ ਕੇ ਫਿਰ ਇਹਦਾ ਮਤਲਬ
ਸ਼ਟਰ ਸਿੱਟ ਕੇ ਉਹਨੇ ਕੀਤਾ।
ਕਾਲੀ ਕਾਲੀ ਸ਼ਟਰ ਸਿੱਟ ਗਏ।
ਕਾਹਲੀ ਨਹੀਂ, ਆਰਾਮ ਨਾਲ ਹੀ ਸਿੱਟਿਆ ਹੋਣਾ।
ਅੱਛਾ,
ਇੱਧਰ ਤਾਂ ਤਸੱਲੀ ਨਾਲ ਹੀ ਕੀਤਾ ਹੋਣਾ।
ਹੂੰ
ਪਿਛਲੇ ਪਾਸੇ।
ਅੱਜ ਨਾਲ ਦਾ ਹੀ ਕਮਰਾ ਤੇ ਡੀਵੀਆਰ ਉਹਦੇ ਉੱਪਰ ਹੁਣ ਹੈਗੇ ਆ ਲੱਗਾ ਹੈਗੇ ਆ।
ਹਾਂਜੀ ਹਾਂਜੀ, ਉਹ ਉਹ ਹੈਗਾ ਡੀਵੀਆਰ, ਪਰ ਉਹ ਦੇਖੋ ਖੋਲ ਕੇ ਸ਼ਾਇਦ ਵਿੱਚੋਂ ਕੱਢਿਆ ਨਾ ਹੋਵੇ, ਬਕਸਾ ਜਿਹਾ ਤਾਂ ਲੱਗਾ ਹੀ ਆ।
ਭਾਜੀ, ਏਦਾਂ ਤਾਂ ਨਹੀਂ ਹੈਗਾ ਕਿ ਆਏ ਲਫਾਫਾ ਚੱਕ ਕੇ ਲੈ ਗਏ, ਟਾਈਮ ਤਾਂ ਲੱਗਾ ਔਰ ਪੂਰੀ ਪਲੈਨਿੰਗ ਨਾਲ ਹੀ ਲੱਗਦੇ ਆ।
ਨਹੀਂ ਨਹੀਂ ਨਹੀਂ, ਟਾਈਮ ਤਾਂ ਲੱਗਦਾ ਹੈ ਜੀ, ਪਲੈਨਿੰਗ ਨਾਲ ਨਹੀਂ ਹੋ ਸਕਦਾ।
ਇਹ ਦੇਖੋ, ਏਦਾਂ ਮੰਨ ਲਓ ਕਿਤੇ ਵੀ ਚੱਲੇ, ਲਫਾਫਾ ਚੱਕਣਾ ਸੌਖਾ, ਢਾਈ ਤਿੰਨ ਕੁਆਂਟਲ ਦਾ ਸੇਫ ਚੱਕਣਾ ਤਾਂ ਬਹੁਤ ਔਖਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਔਰ ਮੋਹਰੇ ਜਾ ਕੇ ਕਿਹਦੇ ਤੋਂ ਖਲਾਊਗੇ, ਉਹਨਾਂ ਵੀ ਡੀਲ ਹੋਣੀ ਆ।
ਹਾਂ,
ਤੇ ਇਹਦਾ ਮਤਲਬ ਕੋਈ ਜਿਵੇਂ ਤੁਸੀਂ ਇੱਥੇ ਹੋ, ਤੁਸੀਂ ਇੱਥੇ ਹੁੰਦੇ ਕਿ
ਮੈਂ ਇੱਥੇ ਹਾਂ, ਮੈਂ ਦੋ ਸਾਲ ਹੋ ਗਏ।
ਅੱਛਾ, ਤੇ ਕੋਈ ਬੰਦਾ ਪਿਛਲੇ ਦੋ ਚਾਰ ਦਿਨਾਂ ਤੇ ਆਇਆ ਜਿੱਥੇ ਸ਼ੱਕ ਹੋਵੇ, ਕੋਈ ਲੱਗਿਆ ਹੋਵੇ ਕਿ
ਉਹ ਇੱਦਾਂ ਦਾ ਧਿਆਨ ਨਹੀਂ, ਕੋਈ ਲੋਕ ਆਉਂਦੇ ਮਨੀ ਜਾਂ ਪੇਮੈਂਟ ਕੱਢਣੀ ਹੈ ਜੀ, ਪੈਸੇ ਆਏ ਆ ਸਾਡੇ, ਬਸ ਅਸੀਂ ਕਹੀਦਾ ਸਿਸਟਮ ਨਹੀਂ ਚੱਲ ਰਿਹਾ।
ਡੇਲੀ ਕਿੰਨੇ ਕੁ ਬੰਦੇ ਦੀ ਆਵਾਜਾਈ ਹੈ?
ਜਿਹੜੇ ਹੈਗੇ ਹੀ ਆ ਵੀਹ ਪੱਚੀ ਜਾਣੇ।
ਵੀਹ ਪੱਚੀ ਜਣੇ। ਤੇ ਰੈਗੂਲਰ ਹੀ ਕਸਟਮਰ ਆਉਂਦੇ ਕਿ ਨਵੇਂ ਵੀ ਆ ਜਾਂਦੇ ਆ?
ਹਾਂਜੀ, ਵਿੱਚ ਨਵੇਂ ਵੀ ਆਉਂਦੇ ਆ, ਉਹਦਾ ਰੈਗੂਲਰ ਪੁਰਾਣੇ ਹੈਗੇ ਸਾਡੇ ਨਾਲ, ਨਵੇਂ ਤਾਂ ਮਤਲਬ ਇਹਨਾਂ ਗੌਰ ਨਹੀਂ ਕਰੀਦਾ ਹੁਣ ਕਿਹੜਾ ਉੱਧਰੋਂ ਪੁੱਛ ਕੇ ਆ ਗਿਆ, ਇੱਧਰੋਂ ਪੁੱਛ ਕੇ ਆ ਗਿਆ, ਇੱਦਾਂ ਮਤਲਬ ਇੱਕ ਦੂਜੇ ਨੂੰ ਪੁੱਛ ਕੇ ਆਉਂਦੇ ਆ।
ਹੂੰ
ਹੁਣ ਜਿੱਦਾਂ ਸਾਹਮਣੇ ਪੇਮੈਂਟ ਨਹੀਂ ਕੱਢੀ, ਸਾਡੇ ਕੋਲ ਜਾਂਦੇ ਆ, ਅਸੀਂ ਵੀ ਕਹਿੰਦੇ ਨਹੀਂ ਸਿਸਟਮ ਨਹੀਂ ਚੱਲ ਰਿਹਾ ਸਾਡਾ।
ਬੰਦਾ ਧਿਆਨ ਵੀ ਕੰਪੀਟੀਸ਼ਨ ਤੇ ਦਿੰਦਾ। ਹੂੰ
ਜਿਹੜਾ ਬੰਦਾ ਲੱਗੇ ਇੱਦਾਂ ਦਾ ਆ ਤੇ ਅਸੀਂ ਕੱਢੇ ਵੀ ਨਹੀਂ ਪੇਮੈਂਟ। ਜਦੋਂ ਸਾਡੇ ਨਾਲ ਹੋਇਆ ਪਿਛਲੇ ਮਹੀਨੇ ਦਾ ਹੋਇਆ ਆ, ਉਦੋਂ ਅਸੀਂ ਆਮ ਬੰਦਾ ਅੰਦਰ ਵੜਨ ਨਹੀਂ ਦੇਈਦਾ, ਆਮ ਬੰਦਾ ਅੰਦਰ ਵੜਨ ਨਹੀਂ ਦੇਈਦਾ, ਹੁਣ ਬਾਹਰੇ ਮੋੜ ਦਈਦਾ, ਨਹੀਂ ਚੱਲਦਾ।
ਹੂੰ ਸਾਹਮਣੇ। ਹੂੰ ਹੂੰ ਅੱਛਾ, ਪਰਲੇ ਕਮਰੇ 'ਚ ਨਹੀਂ ਜਾਣ ਦਿੰਦੇ।
ਹਾਂ, ਕੋਈ ਸ਼ੱਕ ਲੱਗੇ ਜਿੱਦਾਂ ਬੰਦਾ ਮਤਲਬ ਇੱਦਾਂ ਦਾ ਹੀ ਲੱਗਦਾ, ਅਸੀਂ ਅੰਦਰ ਨਹੀਂ ਆਉਂਦੇ ਦੇਈਦਾ, ਬਾਹਰ ਕਹਿੰਦੇ ਚੱਲਦਾ ਨਹੀਂ ਗਾ ਇੱਦਾਂ ਆ।
ਹੂੰ ਹੁਣ ਪਰਲੇ ਕਮਰੇ 'ਚ ਗਏ ਤਾਂ ਮਤਲਬ ਕਿਸ ਨੇ ਘੋਖ ਤਾਂ ਰੱਖੀ ਆ ਪੂਰੀ।
ਉਹ ਦੱਸਦਾ ਇਹ ਹੋ ਸਕਦਾ ਜੀ, ਇਹ ਤਾਂ ਹੁਣ
ਤਾਂ ਹੁਣ ਆਲੇ ਦੁਆਲੇ ਦੀ ਦੁਕਾਨਾਂ ਵਾਲੇ ਅੰਦਰ ਵੀ ਦਹਿਸ਼ਤ ਦਾ ਮਾਹੌਲ ਹੈ, ਸਹਿਮ ਪੂਰਾ
ਆ ਕੇ ਦੇਖਿਆ ਸੀ। ਬਿਲਕੁਲ ਬਿਲਕੁਲ ਜੀ, ਪੂਰਾ।
Safe ਹੈ ਹੀ ਨਹੀਂ ਕੁਝ ਵੀ, ਕੋਈ Safe ਨਹੀਂ ਹੈਗਾ ਇੱਥੇ ਜੀ।
ਹੈ। ਹੂੰ
ਹੂੰ।
ਇਹਦਾ ਦਿਨ ਤਿਉਹਾਰ ਚੋਰੀ ਆ ਜਿਹੜੀ ਹੁਣ ਆਪਣੀ ਪੰਜ ਸਾਢੇ ਪੰਜ ਵਜੇ ਦੁਨੀਆ ਤਾਂ ਚੱਲਦੀ ਪਈ ਹੈ।
ਹੂੰ
ਕੋਈ Safe ਨਹੀਂ ਹੈਗਾ ਇੱਥੇ ਜੀ ਬੰਦਾ ਕੋਈ ਹੁਣ। ਇਹ ਤਾਂ ਆਪਣਾ Safe ਆਪੇ ਕਰਨੀ ਪੈਣੀ ਹੈ ਜੀ।
ਆ ਭਾਈ ਸਾਹਿਬ ਕਹਿੰਦੇ ਸਾਢੇ ਚਾਰ ਵਜੇ ਮੈਂ ਲੰਘ ਕੇ ਗਿਆ, ਪੰਜ ਸਾਢੇ ਪੰਜ ਵਜੇ ਤੱਕ ਹੋਈ ਆ ਇਹ ਕੰਮ।
ਮਤਲਬ ਸਾਢੇ ਚਾਰ ਚ ਲੰਘ ਕੇ ਉਦੋਂ ਉਦੋਂ ਕੋਈ ਵਾਰਦਾਤ ਨਹੀਂ
ਹਾਂ, ਇਹ
ਕੁਛ ਵੀ ਨਹੀਂ ਸੀ।
ਹੋ ਰਹੀ ਸੀਗੀ
ਹੋਰ ਨਹੀਂ ਸੀ, ਇਹ ਪੰਜ ਵਜੇ ਦੇ ਕਰੀਬ ਲੱਗਦਾ ਉਹ ਦੱਸ ਰਹੇ ਭਾਈ ਸਾਹਿਬ।
ਤੇ ਸਾਢੇ ਪੰਜ ਚੱਲ ਵੀ ਗਏ ਘੰਟੇ ਦੇ ਵਿੱਚ ਵਿੱਚ।
ਦੇਖ ਲਓ,
ਇਹਦਾ ਮਤਲਬ ਜ਼ਿਆਦਾ ਜਾਣੇ ਹੋਊਗੇ ਜੀ।
ਬਿਲਕੁਲ ਜ਼ਿਆਦਾ ਜਾਣੇ ਕੋਈ ਟਰੱਕ ਟਰੱਕ ਸੋਫੇ ਸੋਫੇ ਵੀ ਚੱਕ ਲਏ,
ਇਹ
ਜੀ ਜੀ
ਇਹਦਾ ਮਤਲਬ ਉਹਨਾਂ ਨੇ ਕੋਈ ਚੀਜ਼ ਚੱਕੀ ਆ।
ਭੇਤੀ ਬੰਦਾ ਹੈ ਜੀ, ਇਹ ਭੇਤੀ ਬੰਦੇ ਦਾ ਕੰਮ ਆ ਭਾਈ, ਜਿਹਨੂੰ ਪਤਾ ਵੀ ਮਸ਼ੀਨ ਇੱਥੇ ਪਈ ਆ ਉਹੀ ਬੰਦਾ ਆ ਸਕਦਾ।
ਹਾਂ
ਢਾਈ ਕੁਆਂਟਲ ਦੀ ਮਸ਼ੀਨ ਆ, ਬਹੁਤ ਵੱਡੀ ਹੁੰਦੀ ਹੈ ਜੀ। ਢਾਈ ਕੁਆਂਟਲ ਦਸ ਮਿੰਟ ਲੱਗਦੇ, ਬੰਦੇ ਤਿੰਨ ਚਾਰ ਹੋ ਗਏ ਲਾਜ਼ਮੀ
ਬੰਦੇ ਵੀ ਜ਼ਿਆਦਾ ਹੋਣੇ ਆ।
ਬਿਲਕੁਲ ਜੀ, ਪੂਰੀ ਚਾਰ ਫੌਜ ਵੀ
ਜੀ। ਹਾਂਜੀ, ਘੱਟ ਤੋਂ ਘੱਟ ਹੋ ਗਏ ਜੀ ਇਹ ਬੰਦੇ ਚਾਰ ਹੋ ਗਏ।
ਹਾਂ, ਗੱਡੀਆਂ ਵੀ ਦੋ ਹੋ ਸਕਦੀਆਂ।
ਗੱਡੀਆਂ ਵੀ ਦੋ ਹੋ ਸਕਦੀਆਂ।
ਹੋ ਸਕਦੀ ਹੈ ਜੀ।
ਅੱਛਾ, ਇਹਨਾਂ ਦੇ ਕੈਮਰੇ ਤੇ ਲੈ ਕੇ ਪਰ ਆਲੇ ਦੁਆਲੇ ਸਾਰੀ ਮਾਰਕੀਟ ਤੇ ਬਹੁਤ ਦੁਕਾਨਾਂ ਤੇ ਕੈਮਰੇ ਲੱਗੇ ਆ, ਜੇ
ਹਾਂਜੀ ਹਾਂਜੀ ਮੋਰੇ
ਹਾਂਜੀ ਹਾਂਜੀ
ਟਰੇਸ ਕਰਨਾ ਚਾਹੀਏ ਕਰ ਸਕਦੇ ਆ,
ਚਾਹੀਦਾ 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 ਜੀ।
ਹਾਂਜੀ ਹਾਂਜੀ ਜੇ ਚੈੱਕ ਕਰਕੇ ਦੇਖਣ।
ਇੱਕ ਉਹ ਕੈਮਰਾ ਲੱਗਿਆ ਸਾਹਮਣੇ।
ਕਿਉਂਕਿ ਉਧਰ ਪਰੇ ਹਰੀ ਸਰ ਜਾਂ ਹੋਰ ਵੱਡੇ ਵੱਡੇ ਦੁਕਾਨਾਂ ਜਿਨ੍ਹਾਂ ਦੇ ਵੱਡੇ ਵੱਡੇ ਕੈਮਰੇ ਲੱਗੇ ਆ।
ਨਾਭਾ ਜੁਐਲਰ ਹੈਗਾ ਆ। ਹਾਂਜੀ ਹਾਂਜੀ ਹੈਗੇ, ਕੈਮਰੇ ਬਹੁਤ ਲੱਗੇ, ਚਾਹੀਦਾ ਜੀ ਉਹਨਾਂ ਨੂੰ ਇਹ ਤਾਂ ਹੁਣੇ ਤੱਕ।
ਚਲੋ ਉੱਥੇ ਦੀ ਨਾ ਸੀ ਲੰਘਦੇ ਪਾਸ ਹੁੰਦੇ ਦੀ ਤਾਂ ਆਊਗੀ ਫੋਟੋ।
ਹਾਂਜੀ ਹਾਂਜੀ
ਭਾਈ ਸਮਝੇ ਨਹੀਂ ਗੱਲ, ਸਵੇਰੇ ਪੰਜ ਸਾਢੇ ਪੰਜ ਵਜੇ ਦੁਨੀਆ ਸੈਰ ਕਰਦੀ ਆ।
ਹਾਂ
ਅਨਸਰ ਅਨੂ ਘੱਟ ਤੋਂ ਘੱਟ ਨਹੀਂ ਅੱਧਾ ਘੰਟਾ ਲੱਗੇਗਾ ਪੱਟਣ ਨੂੰ, ਘੱਟ ਤੋਂ ਘੱਟ ਜੀ, ਅੱਧਾ ਘੰਟੇ ਤੋਂ ਘੱਟ ਨਹੀਂ ਕੰਮ।
ਹਾਂ। ਔਰ ਫਿਰ ਡਰਤਾ ਦੇਖੋ ਕਿੰਨੀ ਹੈ,
ਬਹੁਤ
ਸ਼ਰੇਆਮ ਸ਼ਰੇਆਮ
ਸ਼ੀਸ਼ੇ ਭੰਨੇ
ਬਹੁਤ ਸ਼ਰੇਆਮ ਦੇਖੋ ਜੀ, ਉਹ ਭਰੇ ਬਾਜ਼ਾਰ ਚ ਹੋ ਕੇ ਅਸੀਂ ਲੋਕ ਘਰਾਂ 'ਚ Safe ਹੈ ਨਹੀਂ,
ਰੋਡ ਕਿੰਨੀ ਚੱਲਦੀ ਆ।
ਹੂੰ ਡਰ ਦਾ ਮਾਹੌਲ ਬਣਦਾ।
ਘਰਾਂ 'ਚ ਵੀ Safe ਹੈ ਨਹੀਂ ਇਸ ਲੋਕ। ਬਹੁਤ ਡਰ ਹੈ ਜੀ, ਸਹਿਮ ਹੋ ਗਿਆ ਜੀ ਸਭ ਕੁਝ ਘਰਾਂ 'ਚ।
ਅੱਛਾ ਮੈਂ।